ਐਕਸ ਚੇਅਰਮੈਨ ਰਜਿੰਦਰ ਕੁਮਾਰ ਪੱਪੂ ਜੈਤੀਪੁਰੀਆ ਅਤੇ ਅਮਨਦੀਪ ਐਡਵੋਕੇਟ ਜੈਤੀਪੁਰ ਦੇ ਗ੍ਰਹਿ ਵਿਖੇ ਕੱਲ੍ਹ ਦੇਰ ਰਾਤ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਹਲਕਾ ਬਟਾਲਾ ਦੇ ਇਲਾਕਾ ਨਿਵਾਸੀਆਂ ਨਾਲ ਕੀਤੀ ਮੀਟਿੰਗ।
ਇਹਨਾਂ ਨੇ ਜੋ ਕੁਝ ਵਿਕਾਸ ਕਰਾਇਆ ਹੈ, ਕਹਿੰਦੇ ਨੇ ਬੋਹੜ ਥੱਲੇ ਬੋਹੜ ਨਹੀਂ ਹੁੰਦਾ, ਪਰ ਇਹਨਾਂ ਸਾਬਤ ਕਰਤਾ ਕਿ ਬੋਹੜ ਥੱਲੇ ਬੋਹੜ ਵੀ ਉੱਗ ਸਕਦਾ ਹੈ। ਇਹਨਾਂ ਨੇ ਵੱਡੇ ਰੰਧਾਵਾ ਸਾਹਿਬ ਦਾ ਨਾਂ ਜਿਹੜਾ ਬਹੁਤ ਉੱਚਾ ਕੀਤਾ ਹੈ ਤੇ ਇਹਨਾਂ ਨੇ ਇਲਾਕੇ ਦੀ ਡਿਵੈਲਪਮੈਂਟ, ਆਪਣੇ ਸੱਜਣਾ ਮਿੱਤਰਾਂ ਦਾ ਪਿਆਰ ਖੱਟਿਆ ਹੈ। ਇਹਨਾਂ ਵਿਕਾਸ ਦੇ ਬੜੇ ਬੜੇ ਵੱਡੇ ਕੰਮ ਕੀਤੇ ਨੇ, mla ਬਣੇ ਆ, ਮਿਨਿਸਟਰ ਬਣੇ ਆ, ਫਿਰ ਡਿਪ- ਡਿਪਟੀ ਸੀਐਮ ਬਣੇ ਆ, ਫਿਰ ਰਾਜਸਥਾਨ ਵਰਗੀ ਸਟੇਟ ਦੇ ਇਹਨਾਂ ਨੂੰ ਇੰਚਾਰਜ ਲਾਇਆ ਹੈ। ਉਸ ਤੋਂ ਬਾਅਦ ਸੀਡਬਲਯੂਸੀ ਦੇ ਮੈਂਬਰ ਵੀ ਬਣੇ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਖੜਗੇ ਜੀ ਦਾ, ਸੋਨੀਆ ਗਾਂਧੀ ਜੀ ਦਾ, ਰਾਹੁਲ ਗਾਂਧੀ ਜੀ ਦਾ ਤੇ ਪ੍ਰਿਯੰਕਾ ਗਾਂਧੀ ਜੀ ਦਾ ਕੋਟਨ ਕੋਟ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਐਡਾ ਵਧੀਆ ਇਨਸਾਨ ਤੇ ਇਮਾਨਦਾਰ ਆਦਮੀ ਲੋਕ ਸਭਾ ਹਲਕਾ ਗੁਰਦਾਸਪੁਰ ਨੂੰ ਦਿੱਤਾ ਹੈ ਤੇ ਸਾਨੂੰ ਆਸ ਆ ਕਿ ਅਸੀਂ ਵੱਧ ਤੋਂ ਵੱਧ ਲੀਡ ਨਾਲ, ਲੱਖਾਂ ਦੀ ਲੀਡ ਨਾਲ ਇੱਥੋਂ ਜਿੱਤ ਕੇ ਲੋਕ ਸਭਾ 'ਚ ਇਹਨਾਂ ਨੂੰ ਭੇਜਾਂਗੇ। ਬਾਕੀ ਭਰਾਓ, ਜੇ ਸਰਕਾਰ ਜੋ ਚਾਂਸ ਨੇ ਹੁਣ ਜਾਪਣ ਦੇ ਕਾਂਗਰਸ ਦੀ ਸੈਂਟਰ 'ਚ ਬਣਦੀ ਆ ਤੇ ਇੱਕ ਬੜੇ ਵੱਡੇ ਇਹਨਾਂ ਵਜ਼ੀਰ ਬਣਨਾ ਹੈ ਤੇ ਵਜ਼ੀਰ ਬਣਨਾ, ਜਿਹੜੇ ਕੰਮ ਗੁਰਦਾਸਪੁਰ ਹਲਕੇ ਦੇ ਤਰੱਕੀ ਦੇ ਰਹਿ ਗਏ ਆ, ਜਿਸ ਤਰ੍ਹਾਂ ਬਟਾਲਾ, ਗੁਰਦਾਸਪੁਰ, ਪਠਾਨਕੋਟ ਆ, ਉਹ ਪਹਿਲ ਦੇ ਆਧਾਰ ਤੇ ਇਹ ਕਰਾਉਣਗੇ। ਬਾਕੀ ਮੈਂ ਸਾਰੇ ਹੀ ਆਪਣੇ ਕੌਂਸਲਰ ਸਾਹਿਬਾਨ ਦਾ, ਬਟਾਲੇ ਦੇ ਆਪਣੇ ਸਾਰੇ ਸੱਜਣਾ ਮਿੱਤਰਾਂ ਦਾ ਤੇ ਮੋਹਤਬਰ ਸੱਜਣਾ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦੀ ਹਾਂ, ਜਿਨ੍ਹਾਂ ਕਿ ਸਾਡੇ ਨਿਵਾਸ ਤੇ ਆ ਕੇ ਆਪਣੇ ਚਰਨ ਪਾਏ ਨੇ ਤੇ ਸਾਡਾ ਮਾਣ ਵਧਾਇਆ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਅਸੀਂ ਜਿਸ ਤਰ੍ਹਾਂ ਵੀ ਹੋਇਆ ਤਨ ਮਨ ਧਨ ਨਾਲ ਆਪਣੇ ਵਰਕਰਾਂ ਦਾ ਸਾਥ ਦੇਵਾਂਗੇ ਤੇ ਕਿਸੇ ਵੀ ਜੇ ਸਾਡੇ ਵਰਕਰ ਨਾਲ ਧੱਕਾ ਆ ਗਿਆ ਤੇ ਮੋਹਰੇ ਲੱਗ ਕੇ ਜਿਹੜਾ ਡਟ ਕੇ ਮੁਕਾਬਲਾ ਕਰਾਂਗੇ। ਬਾਕੀ ਤੁਸੀਂ ਮੇਰੇ ਭਰਾ ਜਿਹੜੇ ਸੱਜਣ ਮਿੱਤਰ ਜਾਣਦੇ ਨੇ ਕਿ ਜਿਸ ਤਰ੍ਹਾਂ ਦਾ ਸਾਡਾ ਸੁਭਾਅ ਸ਼ੁਰੂ ਤੋਂ ਰਿਹਾ।
ਪਿਆਰ ਤੇ ਕਿਸ ਤਰ੍ਹਾਂ ਦਾ ਤਕਰੀਬਨ ਸਾਰਾ ਹੀ ਇਲਾਕਾ ਦਾ ਪੂਰਾ ਜਿਹੜਾ ਉਸ ਬੰਦੇ ਨੂੰ ਪੁੱਛਿਆ ਜਾਂਦਾ ਕਿ ਕਿਵੇਂ, ਪਰ ਮੈਂ ਦੋਵਾਂ ਜ਼ਿਲ੍ਹਿਆਂ ਦਾ ਪਠਾਨਕੋਟ ਗੁਰਦਾਸਪੁਰ ਇਕੱਠਾ ਹੁੰਦਾ ਸੀ ਤੇ ਜਿੱਥੇ ਵੀ ਉਹ ਲੋਕਾਂ ਨੇ ਮੇਰੇ ਪਿਤਾ ਜੀ ਬਾਰੇ ਜਾਂ ਜਿਹੜੇ ਮੇਰੇ ਰਿਲੇਸ਼ਨ ਨੇ, ਜਿਹੜੇ mla ਜਿੰਨੇ ਸਾਡੇ ਛੇ ਬਣੇ ਨੇ, ਉਹਨਾਂ ਦੇ ਪਰਿਵਾਰਾਂ ਦੀ, ਹੋਰ ਜਿਹੜੇ ਸਾਡੇ ਪੁਰਾਣੇ ਕਾਂਗਰਸੀ ਪਰਿਵਾਰ ਨੇ, ਤਕਰੀਬਨ ਉਹ ਸਾਰਿਆਂ ਦੇ ਵਿੱਚ ਖੁਸ਼ੀ ਆ ਔਰ ਉਹਨਾਂ ਨੇ ਪੂਰੇ ਵਧੀਆ ਤਰੀਕੇ ਨਾਲ ਆਪਣੀ election ਸਟਾਰਟ ਕਰ ਦਿੱਤੀ। ਔਰ ਇੱਥੋਂ ਤੱਕ ਕਿ ਜਿਹੜੇ ਘਰਾਂ 'ਚ ਵੀ ਬੈਠੇ ਨੇ, ਉਹਨਾਂ ਦੇ ਵੀ ਟੈਲੀਫੋਨ ਆਉਂਦੇ ਕਿ ਜਿਹੜੇ ਅਸੀਂ ਤੁਰ ਪਏ ਹਾਂ ਜੀ, ਅਸੀਂ ਇਸ ਪਾਰਟੀ ਨਾਲ ਸੀ, ਉਸ ਪਾਰਟੀ ਨਾਲ ਸੀ, ਪਰ ਅਸੀਂ ਚਾਹੁੰਦੇ ਹਾਂ ਕਿ ਜੋ ਹਿੰਦੁਸਤਾਨ 'ਚ ਹੋ ਰਿਹਾ ਉਹਨੂੰ ਠੱਲ ਪਾਈ ਜਾਏ ਔਰ ਉੱਥੇ ਉਹ ਗੱਲ ਜਾਏ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਕੋਈ ਗੱਲ ਕਰੇ, ਜਿਹੜਾ ਦੇਸ਼ ਨੂੰ ਇਕੱਠੇ ਰੱਖਣ ਦੀ ਗੱਲ ਕਰੇ, ਜਿਹੜਾ ਪਾਕਿਸਤਾਨ ਚੋਂ ਨਸ਼ੇ ਆਉਂਦੇ ਨੇ, ਨਜਾਇਜ਼ ਅਸਲਾ ਆਉਂਦਾ, ਉਹਨੂੰ ਰੋਕਣ ਦੀ ਗੱਲ ਕਰੇ, ਜਿਹੜਾ ਚੀਨ ਵਾਲੇ ਜਿਹੜੇ ਹਰ ਰੋਜ਼ ਹੀ ਦੇਸ਼ ਦੀ ਸਰਹੱਦਾਂ 'ਚ ਅੰਦਰ ਆ ਰਹੇ ਨੇ, ਉਹਨਾਂ ਬਾਰੇ ਪਾਰਲੀਮੈਂਟ 'ਚ ਗੱਲ ਕਰੇ। ਕਹਿੰਦੇ ਸਾਨੂੰ ਇਹੋ ਜਿਹੀ ਪਾਰਲੀਮੈਂਟੇਰੀਅਨ ਚਾਹੀਦੇ ਨੇ ਜਿਹੜੇ ਦੇਸ਼ ਦੀ ਗੱਲ ਕਰਨ, ਦੇਸ਼ ਨੂੰ ਮਜ਼ਬੂਤ ਕਿਵੇਂ ਰੱਖਣਾ, ਦੇਸ਼ ਦੇ ਸੰਵਿਧਾਨ ਨੂੰ ਕਿਵੇਂ ਬਚਾਉਣਾ, ਦੇਸ਼ ਦੀਆਂ ਸਰਹੱਦਾਂ ਨੂੰ ਕਿਵੇਂ ਅਸੀਂ ਕ- ਵੇਖਣਾ, ਜਿਹੜੇ ਨਸ਼ੇ ਨੂੰ ਕਿਵੇਂ ਰੋਕਣਾ, ਜਿਹੜਾ ਇਹ ਗੱਲ ਕਰ ਸਕੇ ਕਿ ਅੰਮ੍ਰਿਤਸਰ ਦਾ ਏਅਰਪੋਰਟ ਕਿਉਂ ਬੰਦ ਹੈ, ਕਿਉਂ ਨਹੀਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ, ਚੰਡੀਗੜ੍ਹ ਦੇ ਏਅਰਪੋਰਟ ਤੇ ਕਿਉਂ ਨਹੀਂ ਉਹਦੀਆਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ, ਕਿਉਂ ਨਹੀਂ ਪਠਾਨਕੋਟ ਦਾ ਏਅਰਪੋਰਟ ਚੱਲ ਰਿਹਾ, ਕਿਉਂ ਉੱਥੋਂ ਵਾਲਾ ਆਦਮਪੁਰ ਵਾਲਾ ਕਿਉਂ ਨਹੀਂ ਚੱਲ ਰਿਹਾ, ਹਲਵਾਰੇ ਵਾਲਾ ਕਿਉਂ ਨਹੀਂ ਚੱਲ ਰਿਹਾ, ਬਠਿੰਡੇ ਵਾਲਾ ਕਿਉਂ ਨਹੀਂ ਚੱਲ ਰਿਹਾ। ਇਹ ਗੱਲਾਂ ਮੈਂਬਰ ਪਾਰਲੀਮੈਂਟ ਦੇ ਲਈ ਇਹ ਕੰਮ ਰੰਧਾਵਾ ਸਾਹਿਬ।
ਸਰ, ਆਮ ਲੀਡਰਸ ਤੇ ਇੱਧਰ ਉੱਧਰ ਜਾਂਦੇ ਸੀ, ਪਰ ਅੱਜ ਅਕਾਲੀ ਦਲ ਦੇ ਜਿਹੜੇ ਅਹ, ਹੈਗੇ ਸੀ, ਟਿਕਟ ਦਿੱਤੀ ਸੀ ਜਿਹਨੂੰ ਚੰਡੀਗੜ੍ਹ ਦਾ, ਉਹ ਸੜੇ ਟਿਕਟ ਵੀ ਛੱਡ ਕੇ ਅਸਤੀਫਾ ਵੀ ਦੇ ਗਏ।
ਸਰ, ਇੱਕ ਸੁਨੀਲ ਜਾਖੜ ਦਾ ਬਿਆਨ ਆਂਦਾ,
ਵੇਖੋ, ਇਹ ਤੋਂ ਇੱਕ ਚੀਜ਼ ਦਾ ਮੈਂ ਦੱਸਦਾ ਕਿ ਜਿਹੜੀ ਜਿਹੜੀ ਆਮ ਆਦਮੀ ਪਾਰਟੀ ਔਰ ਅਕਾਲੀ ਦਲ, ਮੈਨੂੰ ਤੁਸੀਂ ਪ੍ਰੈਸ ਵਾਲੇ ਦੱਸ ਦਿਓ, ਅੱਜ ਤੋਂ ਵੀਹ ਦਿਨ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਰਿਹਾ ਸੀ, ਪਤਾ ਨਹੀਂ ਕਿੱਥੇ ਰਹਿ ਗਿਆ।
ਸੁਨੀਲ ਜਾਖੜ ਦਾ ਇੱਕ ਬਿਆਨ ਆਇਆ ਸੀ ਅੱਜ।
ਤੇ ਇਹਨਾਂ ਨੇ ਤੇ ਦੋਵਾਂ ਆਪਣੇ ਅਲਾਇੰਸ ਦੇ ਵਿੱਚ ਵੋਟਾਂ ਡਿਵਾਈਡ ਕਰ ਲਈ, ਵੋਟਾਂ ਦੇ ਵਿੱਚ ਭੁਲੇਖਾ ਪਾਉਣ ਲਈ ਖੜੇ ਕੀਤੇ ਨੇ। ਇਹਨਾਂ ਦੇ ਅਜੇ ਇੱਕ ਗਿਆ, ਇਹਨਾਂ ਦੇ ਜੇ ਹੋਰ ਵੀ ਜਾਣੇ ਜਦੋਂ ਤੱਕ ਨੋਮੀਨੇਸ਼ਨ ਹੋਣਗੇ।
ਇੱਕ ਸੁਨੀਲ ਜਾਖੜ ਦਾ ਅੱਜ ਬਿਆਨ ਆਇਆ ਸੀ ਕਿ ਜਿਹੜੀ ਪ੍ਰੋਟੈਸਟ ਹੋ ਰਹੇ ਨੇ ਫਾਰਮਰਸ ਦੇ, ਉਹ ਵਿਰੋਧੀਆਂ ਦਾ ਇੱਕ ਉਕਸਾਇਆ ਹੋਇਆ ਕੰਮ ਹੈ, ਵਿਰੋਧੀ
ਮੈਂ ਮੈਂ ਪੁੱਛਣਾ ਚਾਹੁੰਦਾ ਕਿ ਜਾਖੜ ਸਾਹਿਬ, ਜਦੋਂ ਤੁਸੀਂ ਕਾਂਗਰਸ ਦੇ ਪ੍ਰੈਜ਼ੀਡੈਂਟ ਸੀ, ਉਦੋਂ ਦੇ ਆਪਣੇ ਬਿਆਨ ਕੱਢੋ ਤੇ ਹੁਣ ਦੇ ਬਿਆਨ ਕੱਢੋ, ਉਦੋਂ ਦੀ ਗੱਲ ਕਰੋ ਤੇ ਅੱਜ ਦੀ ਕਰੋ। ਯਾਰ, ਅਸੀਂ ਪੋਲੀਟੀਸ਼ਨ ਸਿਰਫ ਆਪਣੀਆਂ ਕੁਰਸੀਆਂ ਲਈ ਬੈਠੇ ਹਾਂ ਤੇ ਆਪਣੀ ਜ਼ੁਬਾਨ ਬਦਲ ਰਹੇ ਹਾਂ। ਇਹੋ ਹੀ ਸੁਨੀਲ ਜਾਖੜ ਜਦੋਂ election 'ਚ ਖੜਾ ਦੋ ਹਜ਼ਾਰ ਉੱਨੀ 'ਚ ਹੋਇਆ ਸੀ, ਇੱਥੋਂ ਜਿਤਾ ਕੇ ਭੇਜਿਆ, ਫਿਰੋਜ਼ਪੁਰ ਤੋਂ ਹਾਰ ਕੇ ਆਇਆ ਸੀ, ਉਦੋਂ ਦੀਆਂ ਜਿਹੜੀਆਂ ਸਪੀਚਾਂ ਕੱਢਾਂਗੇ, ਨਾਲ ਨਾਲ ਚਲਾਵਾਂਗੇ।
ਜਿਸ ਜਿਸ ਥਾਂ ਤੇ ਸਪੀਚ ਦਿੱਤੀ ਹੈ, ਉਹ ਪੂਰੀ ਸਪੀਚ ਚੱਲੇਗੀ। ਬੀਜੇਪੀ ਦੇ ਅਗੇਂਸਟ ਜੋ ਬੋਲਿਆ, ਉਹ ਚਲਾਇਆ ਜਾਏਗਾ। ਤੇ ਇਹ ਇਹ ਯਾਰ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮੈਨੂੰ ਤੇ ਇਹ ਆਉਣ ਲੱਗ ਪਿਆ ਕਿ ਯਾਰ ਐਡੀ ਛੇਤੀ ਬੜਾ ਖਿਆਲ ਕਿ ਜ਼ਬਾਨ ਥਿੜਕ ਜਾਂਦੀ ਹੈ, ਜਿਹੜੀ ਜਿਹਦੇ ਲਈ ਬਹੁਤ ਚੰਗਾ ਬੋਲੇ ਹੋ ਤੇ ਉਹਦੇ ਲਈ ਬਹੁਤ ਉਹਦੇ ਅਗੇਂਸਟ ਇਹਨਾਂ ਕੁਛ ਲੈ ਕੇ ਆਪਾਂ ਅਗੇਂਸਟ ਬੋਲ ਇਹਨਾਂ ਦੇ।
ਬਿਲਕੁਲ, ਅੱਜ ਉਹ ਸਪੀਚ ਚੱਲੀ ਵੀ ਹੈ।
ਵੈਸੇ ਨਾ ਇੱਕ ਤੁਹਾਨੂੰ ਮੈਂ ਦੱਸਾਂ, ਤੁਸੀਂ ਥੋੜ੍ਹੀ ਜਿਹੀ ਕਿਰਪਾ ਕਰੋ ਇਹਨਾਂ ਦੇ ਨਾ, ਜੇ ਤੁਸੀਂ ਥੋੜ੍ਹੇ ਥੋੜ੍ਹੇ ਸਵਾਲ ਬੰਦ ਕਰ ਦਿੱਤੇ ਤੇ ਬੋਲਣਾ ਬੰਦ ਕਰ ਦੇਣਗੇ।
ਅੱਛਾ, ਅਰਵਿੰਦ ਕੇਜਰੀਵਾਲ ਦੀ ਅੱਜ ਐਲਜੀ ਵੱਲੋਂ, ਦਿੱਲੀ ਐਲਜੀ ਵੱਲੋਂ, ਗਵਰਨਰ ਵੱਲੋਂ ਇੱਕ ਐਨਆਈਏ ਨੂੰ ਭੇਜਿਆ ਗਿਆ ਕਿ ਉਹਦੀ ਜਾਂਚ ਹੋਣੀ ਚਾਹੀਦੀ ਕਿ ਬਾਹਰੋਂ ਫੰਡਿੰਗ ਆਈ ਸੀ, ਜਿਹੜੇ
ਰੰਧਾਵਾ ਸਾਹਿਬ ਰੰਧਾਵਾ ਸਾਹਿਬ
ਵੇਖੋ, ਸ਼ਰੇਆਮ ਆਪਾਂ ਕਲੀ ਤੁਸੀਂ ਇਹ ਨਾ ਕਰੋ, ਜਿਹੜਾ ਜਿਹਨੂੰ ਸੋ ਕਾਲਡ ਖਾਲਿਸਤਾਨੀ ਕਿਹਾ ਜਾਂਦਾ, ਜਿਹੜਾ ਹਮੇਸ਼ਾ ਖਾਲਿਸਤਾਨ ਦੀ ਗੱਲ ਕਰਦਾ ਗੁਰਪਤਵੰਤ ਪੰਨੂ, ਉਹਨੇ ਸ਼ਰੇਆਮ ਇਹਨਾਂ ਤੇ ਐਲੀਗੇਸ਼ਨ ਲਾਇਆ ਕਿ ਤੁਹਾਨੂੰ ਅਸੀਂ ਫੰਡਿੰਗ ਕੀਤੀ ਆ।
ਬੈਨਡ ਨੇ। ਹਾਂ ਜੀ,
ਮੈਂ ਇੱਕ ਵਾਰੀ ਅੱਜ ਤੋਂ ਦੋ ਸਾਲ ਪਹਿਲਾਂ ਕਿਹਾ ਸੀ ਕਿ ਇਹਦੇ ਤੇ ਬੈਨ ਲਾਓ। ਬੀਜੇਪੀ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਮੈਂ ਕਿਹਾ ਸੀ ਇਹਨਾਂ ਤੇ ਬੈਨ ਲਾਓ ਤੇ ਉਹਦੀ ਜਿਹੜੀ ਵੀਡੀਓ ਆਈ ਸੀ, ਬੋਲਿਆ, ਕਹਿੰਦਾ ਜਿਹੜਾ ਪੰਜਾਬ ਦਾ ਕਾਂਗਰਸ ਦਾ mla ਖੂਨੀ ਰੰਧਾਵਾ, ਉਹਨੇ ਕਿਹਾ ਇਹਨਾਂ ਦੇ, ਕਹਿੰਦਾ ਜੇ ਭਗਵੰਤ ਮਾਨ 'ਚ ਜੁਰਤ ਹੈਗੀ ਆ, ਕੇਜਰੀਵਾਲ 'ਚ ਜੁਰਤ ਹੈਗੀ ਆ, ਮੇਰੇ ਤੇ ਕਰੇ। ਕਹਿੰਦਾ ਸਾਡੀਆਂ ਵੋਟਾਂ ਖਾਲਿਸਤਾਨੀ ਪੱਖੀ, ਸਾਡਾ ਪੈਸਾ, ਉਹਨਾਂ ਤੇ ਸ਼ਰੇਆਮ ਕਿਹਾ ਸੀ। ਉਹਦੇ ਵੀਡੀਓ ਤੇ ਬੋਲਦਿਆਂ ਕਿਹਾ ਕਿ ਅਸੀਂ ਇਹਨਾਂ ਨੂੰ ਪੈਸਾ ਦਿੱਤਾ।
ਉਹਨਾਂ ਨੇ ਐਨਆਈਏ ਨੂੰ
ਐਨਆਈਏ ਕੋਲ ਜਾਣ ਦੀ ਨਹੀਂ ਜ਼ਰੂਰਤ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਇਹਨਾਂ E D, N I I, N I A, C B I, income tax, ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਲਈ। ਪਰ ਜੇ ਉਹਨੇ ਕਿਹਾ, ਉਹ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹਦਾ ਪੁੱਛਣਾ ਚਾਹੀਦਾ ਇਹਨਾਂ ਨੂੰ ਕਿ ਕਿਉਂ ਵੀ ਪੈਸੇ ਲਏ ਆ। ਇੱਕ ਵਾਰੀ ਨਾ ਮੁੱਖ ਮੰਤਰੀ ਨੇ ਪੰਜਾਬ ਦੇ ਨੇ ਤੇ ਨਾ ਕੇਜਰੀਵਾਲ ਨੇ ਇੱਕ ਵਾਰੀ ਉਹਨੂੰ ਨਹੀਂ ਕੀਤਾ, ਕੰਡੈਮ ਨਹੀਂ ਕੀਤਾ, ਉਹਨੂੰ ਰਿਬਟ ਨਹੀਂ ਕੀਤਾ ਕਿ ਬਿਲਕੁਲ ਬਕਵਾਸ ਕਰਦਾ, ਝੂਠ ਬੋਲ ਰਿਹਾ।
ਔਰ ਸੈਕੰਡਲੀ
ਰੰਧਾਵਾ ਸਾਹਿਬ, ਸਭ ਤੋਂ ਮੇਨ ਮੁੱਦਾ ਤੁਸੀਂ ਉਠਾਇਆ ਸੀ ਬੁਲੰਦ ਆਵਾਜ਼ 'ਚ, ਇੱਕ ਜਿਹੜੀਆਂ ਬੇਅਦਬੀਆਂ ਹੋਈਆਂ ਸੀ ਤੇ ਇੱਕ ਬੰਦੀ ਸਿੰਘਾਂ ਦਾ, ਪਰ ਸਰਕਾਰਾਂ ਨੇ ਉਹਦੇ ਉੱਤੇ ਕੁਝ ਨਹੀਂ ਕੀਤਾ। ਅਗਰ ਇਹ ਤੁਹਾਡੀ ਆਵਾਜ਼ ਪਾਰਲੀਮੈਂਟ ਜੀ
ਮੇਰੇ ਖਿਆਲ ਥੋੜਾ ਥੋੜਾ ਜਿਹਾ ਸਟੱਡੀ ਕਰਕੇ ਆਈ। ਜਿਹੜੇ ਮੇਰੇ ਕੋਲ ਸੀ, ਮੈਂ ਸੱਤ ਬੰਦੀ ਸਿੰਘ ਛੱਡ ਦਿੱਤੇ ਸੀ।
ਜੀ
ਇਹ ਜਿਹੜੇ ਜਿਹੜੇ ਮੋਦੀ ਸਾਹਿਬ ਇੱਥੇ ਬੋਲ ਕੇ ਗਏ, ਉਹ ਨਹੀਂ ਛੁੱਟੇ, ਕਿਉਂਕਿ ਇਹ ਬੀਜੇਪੀ ਦਾ ਕੰਮ ਸੀ।
ਜੀ।
ਜਿੰਨਾ ਮੇਰੇ ਕੋਲ ਸੀ, ਜਿਹੜੇ ਮੈਂ ਉੱਥੇ ਬਰਗਾੜੀ ਮੋਰਚੇ ਦੇ ਉਹਨਾਂ ਦਾ ਚੁਕਵਾ ਕੇ ਆਇਆ ਸੀ, ਉਹਦੇ 'ਚ ਮੈਂ ਜਿਹੜੇ ਮੇਰੇ ਮੈਂ ਉਹਨਾਂ ਰੱਖਿਆ ਕਿ ਜਿਹੜੇ ਪੰਜਾਬ ਗੌਰਮੈਂਟ ਛੱਡ ਸਕਦੀ ਉਹ ਹੀ ਛੱਡਾਂਗੇ। ਅਸੀਂ ਸੱਤ ਬੰਦੇ ਛੱਡੇ ਔਰ ਮੈਨੂੰ ਅਫਸੋਸ ਆ ਕਿ ਅਕਾਲੀ ਦਲ ਨੇ ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲਿਆ। ਮੈਨੂੰ ਅਫਸੋਸ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰੀ ਜਾ ਕੇ ਕਿਸੇ ਵੀ ਇੱਕ ਬੰਦੇ ਨੂੰ ਰਿਸੀਵ ਨਹੀਂ ਕੀਤਾ। ਇਹ ਉਹਨਾਂ ਨੂੰ ਪੁੱਛੋਗੇ ਕਿਹੜੇ ਛੱਡ ਸਕਦੇ, ਉਹਨਾਂ ਨੂੰ ਤਾਂ ਨਾਮ ਹੀ ਨਹੀਂ ਪਤਾ ਹੋਣਾ।
Thank you sir.